32 ਲੱਖ ਰੁਪਏ ਦੀ ਕੀਮਤ ਦੇ ਗੁੰਮ ਹੋਏ 135 ਮੋਬਾਈਲ ਫੋਨ ਆਈਜੀ ਫਰੀਦਕੋਟ ਰੇਂਜ ਅਤੇ ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਅਸਲ ਮਾਲਕਾਂ ਨੂੰ ਸਪੁਰਦ ਕੀਤੇ ਗਏ ਫਰੀਦਕੋਟ ਪੁਲਿਸ ਵੱਲੋਂ ਤਕਰੀਬਨ 1 ਸਾਲ ਦੇ ਵਿੱਚ 1 ਕਰੋੜ 17 ਲੱਖ ਰੁਪਏ ਦੇ ਕੀਮਤ ਦੇ 500 ਮੋਬਾਈਲ ਫੋਨ ਹਨ ਤੱਕ ਰਿਕਵਰ ਕੀਤੇ ਜਾ ਚੁੱਕੇ ਹਨ ਇਸੇ ਤਰ੍ਹਾਂ ਵਿਤੀ ਧੋਖਾਧੜੀ ਦੇ ਸ਼ਿਕਾਰ ਹੋਏ ਲੋਕਾਂ ਦੇ ਵੀ ਫਰੀਦਕੋਟ ਪੁਲਿਸ ਵੱਲੋਂ 1 ਕਰੋੜ 27 ਲੱਖ ਰੁਪਏ ਵਾਪਸ ਕਰਵਾਏ ਜਾ ਚੁੱਕੇ ਹਨ ਅੱਜ ਟੋਟਲ 130 ਮੋਬਾਈਲ ਜੋ ਲਾਸਟ ਹੋਏ ਸੀ ਲਾਸਟ ਹੋਏ ਸੀ ਜਾਂ ਚੋਰੀ ਹੋਏ ਸੀ ਵੱਖ-ਵੱਖਰੇ ठाਵਾ ਤੋਂ ਫਰੀਦਕੋਟ ਜ਼ਿਲ੍ਹੇ ਦੇ ਉਹ ਇਸ ਤਰ੍ਹਾਂ ਕਿ ਇਸ ਤਰ੍ਹਾਂ ਦੇ ਮੋਬਾਈਲ 130 ਸਾਡੀ ਟੀਮ ਵੱਲੋਂ ਟ੍ਰੇਸ ਕੀਤੇ ਗਏ ਹਨ ਤੇ ਸਾਡੀ ਟੀਮ ਦੇ ਵਿੱਚ ਇਹ ਸਾਂਝਾ ਕੰਮ ਹੋਇਆ ਹੈ ਸਾਡੇ ਸਾਂਝ ਦੇ ਮੁਲਾਜ਼ਮ ਸਾਡੀ ਸਾਈਬਰ ਕ੍ਰਾਈਮ ਦੀ ਟੀਮ ਸਾਡੀ ਟੈਕਨੀਕਲ ਸੈਲ ਤੇ ਪੁਲਿਸ ਸਟੇਸ਼ਨ ਦੀ ਪੁਲਿਸ ਇਨਾ ਚਾਰਾਂ ਨੇ ਕੋਆਰਡੀਨੇਸ਼ਨ ਦੇ ਵਿੱਚ ਕੰਮ ਕਰਕੇ ਇਹ ਮੋਬਾਈਲ ਫੋਨਸ ਰਿਕਵਰ ਕੀਤੇ ਨੇ ਤੇ ਅੱਜ ਇਹ 130 ਜਣਿਆਂ ਨੂੰ ਅਸੀਂ ਵਾਪਸ ਕਰ ਰਹੇ ਹੁਣਾਂ ਦੇ ਮੋਬਾਈਲ ਫੋਨ ਉਹਨਾਂ ਦੀ ਅਮਾਨਤ ਉਹਨਾਂ ਕੋਲ ਪਹੁੰਚ ਰਹੀ ਹੈ ਸੋ ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਤੇ ਨਵੇਂ ਸਾਲ ਦੀ ਇੱਕ ਬਹੁਤ ਵਧੀਆ ਸ਼ੁਰੂਆਤ ਇਹ ਤੇ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਈ ਹੈ। ਅਨਕਸ ਟੈਕਨੀਕ ਨਾਲ ਜਿਹੜੇ ਸਰੇ ਰਿਕਵਰ ਕੀਤੇ ਜਾਂਦੇ ਨੇ। ਇਹਦੇ ਵਿੱਚ ਟੈਕਨੀਕਲ ਸੈੱਲ ਤੇ ਸਾਈਬਰ ਸੈੱਲ ਵੱਲੋਂ ਟੈਕਨੀਕਲ ਸਰਵੇਲੈਂਸ ਲਗਾਈ ਜਾਂਦੀ ਹੈ। ਆਈਐਮਆਈ ਸਰਚ ਵਗੈਰਾ ਵੀ ਲਗਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਹਦੇ 'ਚ ਫੀਲਡ ਵਰਕ ਦਾ ਵੀ 파ਰਟ ਹੁੰਦਾ ਹੈ। ਜਦੋਂ ਉੱਥੇ ਉਹਦੀ ਲੋਕੇਸ਼ਨ ਟ੍ਰੇਸ ਹੁੰਨ ਜਾਂਦੀ ਹੈ, ਹੋ ਜਾਂਦੀ ਹੈ। ਉਦੋਂ ਸਾਡੀ ਥਾਣੇ ਦੀਆਂ ਟੀਮਾਂ ਜਾ ਕੇ ਉਹ ਰਿਕਵਰ ਕਰਕੇ ਲੈ ਆਉਂਦੀ ਹੈ। ਕਈ ਵਾਰੀ ਹੁੰਦਾ ਕਿ ਮੋਬਾਈਲ ਚੋਰੀ ਹੁੰਦੇ ਨੇ। ਔਰ ਜਿਸ ਤੋਂ ਇਹ ਬਰਾਮਦ ਹੁੰਦਾ ਫਿਰ ਉਹਨਾਂ ਖਿਲਾਫ ਵੀ ਕੋਈ ਕਾਰਵਾਈ ਉਹਨਾਂ ਖਿਲਾਫ ਜੋ ਢੁਕ ਇਸ ਤੋਂ ਇਲਾਵਾ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਕੇਵਲ ਫਰੀਦਕੋਟ ਜ਼ਿਲ੍ਹੇ ਦੇ ਰਹਿਵਾਸੀ ਨਹੀਂ ਹੈਗੇ ਜਿਹੜੇ ਅੱਜ ਆਏ ਹੋਏ ਆ ਉਹ ਕਈ ਜਿਹੜੇ ਐਡਜੋਇਨਿੰਗ ਡਿਸਟ੍ਰਿਕਟਸ ਹੈਗੇ ਜਿਵੇਂ ਫਿਰੋਜ਼ਪੁਰ ਹੋ ਗਿਆ ਮੁਕਸਰ ਸਾਹਿਬ ਹੋ ਗਿਆ ਉੱਥੋਂ ਦੇ ਵੀ ਰਹਿਵਾਸੀ ਇੱਥੇ ਆਏ ਹੋਏ ਆ ਕਿਉਂਕਿ ਉਹਨਾਂ ਦੇ ਫੋਨ ਇੱਥੇ ਗਵਾਜ ਗਏ ਸਨ ਸੋ ਉਹਨਾਂ ਨੂੰ ਵੀ ਇਹ ਫੋਨ ਵਾਪਿਸ પાਕੇ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਫੋਨ ਦੇ ਨਾਲ ਸਿਰਫ ਮਾਲੀ ਨੁਕਸਾਨ ਨਹੀਂ ਉਹਦੇ ਚ ਉਹਨਾਂ ਦੀ ਯਾਦਾ ਵੀ ਜੁੜਿਆ ਹੋਈ ਆ ਉਹਨਾਂ ਦੀ ਫੋਟੋ ਵੀਡੀਓ ਵੀਡੀਓ ਤੇ ਇੰਪੋਰਟੈਂਟ ਡਾਟਾ ਵੀ ਉਹਨਾਂ ਦਾ ਸਾਰਾ ਰਿਕਵਰ ਹੋ ਜਾਂਦਾ ਹੈ ਸੋ ਇਸ ਕਰਕੇ ਉਹਨਾਂ ਦੀ ਖੁਸ਼ੀ ਦੇ ਨਾਲ ਸਾਨੂੰ ਵੀ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਅਸੀਂ ਵਧੀਆ ਕੰਮ ਆ ਰਹੇ ਹਾਂ ਕਈ ਲੋਕ ਅਵੇ ਨਹੀਂ ਹੁੰਦੇ ਕਿ ਮੋਬਾਈਲ ਖੰਗੁੰਦਾ ਹੈ ਜਾਂ ਕਿੱਥੋਂ ਕੰਪਲੇਟ ਕਰਨੀ ਹੈ ਕਿਸთან ਉਸ ਲਈ ਫਿਰ ਕਿਸਤਾਂ ਦੇ ਹੈਲਪਲਾਈਨ ਇਹ ਦੇ ਲਈ ਤੁਸੀਂ ਇੰਨੇ ਤਰੀਕੇ ਅਪਣਾ ਸਕਦੇ ਹੋ ਇੱਕ ਤਰੀਕਾ ਹੈ ਗਵਰਨਮੈਂਟ ਆਫ ਇੰਡੀਆ ਦਾ ਪੋਰਟਲ ਹੈ ਸੀਈਆਰ ਪੋਰਟਲ ਕਹਿੰਦੇ ਉਹਨੂੰ ਇਸ ਪੋਰਟਲ ਦੇ ਉੱਤੇ ਆ ਤੁਸੀਂ ਆਪਣੀ ਮੋਬਾਈਲ ਗਵਾਚਣ ਦੀ ਕੰਪਲੇਂਟ ਦਰਜ ਕਰਵਾ ਸਕਦੇ ਹੋ ਸੈਕੰਡਰੀ ਤਰੀਕਾ ਹੈ ਜਿਹੜਾ ਸਾਡੀ ਪੰਜਾਬ ਪੁਲਿਸ ਦੀ ਸਾਂਝ ਪੋਰਟਲ ਹੈਗਾ ਐਸ ਡਬਲ ਏ ਐਨ ਜੇ ਐਚ ਸਾਂਝ ਪੋਰਟਲ ਉਹਦੇ ਤੇ ਵੀ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ ਤੇ ਤੀਜਾ ਤਰੀਕਾ ਇਹ ਹੈ ਕਿ ਸਿੱਧਾ ਤੁਸੀਂ ਆਪਣੇ ਥਾਣੇ ਦੇ ਵਿੱਚ ਆ ਕੇ ਵੀ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ ਮੰਦੋ ਕਿਸੇ ਦਾ ਮੋਬਾਈਲ ਘਮਾਉਂਦਾ ਹੈ ਉਹ ਕਿਸੇ ਕ੍ਰਿਮੀਨਲ ਦੇ ਹੱਥਾਂ ਦਾ ਹੈ ਜਾਂ ਕੋਈ ਗਲਤ ਐਕਟੀਵਿਟੀ ਕਰਦਾ ਹੈ ਤਾਂ ਉਸ ਨੂੰ ਫਿਰ ਕਿਸ ਤਰ੍ਹਾਂ ਅਸੀਂ ਹਾਂ ਇਸੇ ਇਸੇ ਲਈ ਇਹ ਆਏ ਸਾਡੀ ਇਹ ਮੁਹਿੰਮ ਚੱਲ ਰਹੀ ਹੈ ਇਹ ਵੱਖ-ਵੱਖਰੇ ਪੋਰਟਲਸ ਤੋਂ ਜਾਰੀ ਕੀਤੀ ਹੈ ਕਿ ਇਹ ਜਲ ਤੋਂ ਜਲ ਰਿਕਵਰ ਹੋ ਜਾਣ ਅੱਜ ਤੁਸੀਂ ਦੇਖਿਆ ਹੋਣਾ ਕਿ ਕਈਆਂ ਦੇ ਮੋਬਾਈਲ 3 ਮਹੀਨਿਆਂ ਦੇ ਪੀਰੀਅਡ ਦੇ ਅੰਦਰ ਅੰਦਰ ਹੀ ਅਸੀਂ ਰਿਕਵਰ ਕਰ ਲਏ ਸੋ ਇਹ ਪ੍ਰੀਵੈਂਸ਼ਨ ਐਕਟੀਵਿਟੀ ਵੀ ਹੈ ਅਨੇਕਾਂ ਐਕਸ਼ਨ 3 ਮੋਬਾਈਲ ਵਾਪਸ ਕੀਤੇ ਨੇ ਕੰਪਲੇਨਟ ਉਠਾਣੀਆਂ ਹੈ ਉਹਨੀਆਂ ਮਗਲ ਦੀ ਤਾਂ ਚੋਰੀਕਸ ਤੋਂ ਦੋ CRP ਨੂੰ ਮੁਕਦਮਾ ਨੇ ਦਰਜ ਹੁੰਦਾ ਤੇ ਫੋਨ ਆਈ ਬਾਕਸਟੈਂ ਦੇ ਵਿੱਚ ਜੋ ਜੋ ਬਣਦੀ ਕਾਰਵਾਈ ਹੋਗੀ ਉਹ ਹੁੰਦੀ ਹੈ ਜੇ ਕੰਪਲੇਂਟ ਆਉਗੀ ਉਹਦੇ ਤੇ ਕਾਰਵਾਈ ਲਾਉਗੀ ਮੈਡਮ ਜਿਹੜੇ ਰਹਿ ਗਏ ਹੈਗੇ ਆ ਜਿਨ੍ਹਾਂ ਨੂੰ ਮੋਬਾਈਲ ਨਹੀਂ ਹਜੇ ਤੱਕ ਮਿਲੇਗੇ ਉਹਨਾਂ ਨੂੰ ਕੀ ਮੈਸੇਜ ਕਰੀਏ ਨਹੀਂ ਉਹਨਾਂ ਦੇ ਵਾਸਤੇ ਵੀ ਜਿੰਨੇ ਮੈਂ ਤੁਹਾਨੂੰ ਦੱਸਿਆ ਤਿੰਨ ਤਰੀਕੇ ਹੈਗੇ ਜਿਹਦੇ ਰਾਹੀਂ ਉਹਨਾਂ ਨੇ ਆਪਣੀ ਇਨਫੋਰਮੇਸ਼ਨ ਦਿੱਤੀ ਹੈ ਫੋਨ ਗਵਾਚਣ ਦੀ ਸੋ ਉਹਦੇ ਤੇ ਵੀ ਕੰਟੀਨਿਊਸਲੀ ਸਾਡਾ ਟੈਕਨੀਕਲ ਸੈੱਲ ਤੇ ਸਾਈਬਰ ਕ੍ਰਾਈਮ ਸੈੱਲ ਕੰਮ ਕਰਦੇ ਆ ਸਾਡੇ ਸਾਂਝ ਦੇ ਮੁਲਾਜ਼ਮ ਵੀ ਉਹਦੇ ਵਿੱਚ ਕੰਮ ਕਰਦੇ ਆ ਤੇ ਇਹ ਸਾਰੇ ਟੀਮਵਰਕ ਦੇ ਨਾਲ ਅਸੀਂ ਵੱਧ ਤੋਂ ਵੱਧ ਰਿਕਵਰੀ ਇਹਦੇ ਚ ਕਰਾਵਾਂਗੇ ਹੁਣ 6 ਮਹੀਨਾ ਪਹਿਲੇ ਵੀ ਫਰੀਦਕੋਟ ਪੁਲਿਸ ਨੇ ਕਈ ਮੋਬਾਈਲ ਰਿਕਵਰ ਕਰਕੇ ਉਹਨਾਰੇ ਬਣਦੇ ਮਾਲਕਾਂ ਨੂੰ ਵਾਪਸ ਕੀਤੇ ਸੀ 28